ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਸ਼੍ਰੀ ਆਨੰਦਪੁਰ ਸਾਹਿਬ ਦੇ ਪਿੰਡਾਂ ਨੂੰ ਆਪਸ ਦੇ ਵਿੱਚ ਜੋੜਨ ਵਾਲੇ ਅਹਿਮ ਨਵੇਂ ਪੁਲ ਦੀ ਉਸਾਰੀ ਦੀ ਸ਼ੁਰੂਆਤ ਕਰਵਾਈ ਹੈ। ਇਸ ਮੌਕੇ ਤੇ ਉਹਨਾਂ ਨੇ ਨੀਂਹ ਪੱਥਰ ਰੱਖਿਆ, ਜੋ ਇਲਾਕੇ ਦੇ ਲੋਕਾਂ ਦੇ ਲਈ ਇੱਕ ਵੱਡਾ ਰਾਹਤ ਕਾਰਜ ਵੀ ਹੈ। ਮੰਤਰੀ ਬੈਂਸ ਨੇ ਕਿਹਾ ਕਿ ਇਸ ਪੁਲ ਦੇ ਬਣਨ ਦੇ ਨਾਲ ਆਸ-ਪਾਸ ਦੇ ਕਈ ਪਿੰਡਾਂ ਦੀ ਆਵਾਜਾਈ ਦਾ ਵੱਡਾ ਮਸਲਾ ਹੱਲ ਹੋ ਜਾਏਗਾ ਅਤੇ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਵੱਡੀ ਸਹੂਲਤ ਮਿਲੇਗੀ, ਜਿਸ ਦੇ ਨਾਲ ਇਲਾਕੇ ਦੀ ਆਰਥਿਕ ਅਤੇ ਸਮਾਜਿਕ ਤਰੱਕੀ ਨੂੰ ਵੀ ਜਿਹੜਾ ਕਿ ਹੁਲਾਰਾ ਮਿਲੇਗਾ।
ਨੰਗਲ ਨੂੰ ਨਵਾਂ ਬਲਾਕ ਬਣਾਇਆ। ਸਾਡੇ ਪਿੰਡ, ਇਹਨਾਂ ਪਿੰਡਾਂ ਨੂੰ ਨੂਰਪੁਰ ਬੇਦੀ ਨਾਲ, ਇਹਨਾਂ ਨੂੰ ਕਿਤੇ ਹੋਰ, ਸਾਨੂੰ ਅਸੀਂ ਆਪਣੇ ਕੰਮਾਂ ਨੂੰ ਕਰਾਉਣ ਦੇ ਲਈ ਸਰਪੰਚ ਗੇੜੇ ਮਾਰਦੇ ਰਹੇ। ਚੇਅਰਮੈਨ ਸਾਹਿਬ ਨੇ ਮੈਨੂੰ ਕਿਹਾ ਸੀ, ਹੁਣ ਸਾਡੇ ਸਾਰੇ ਪਿੰਡ ਨੰਗਲ ਦੇ ਬਲਾਕ ਦੇ ਨਾਲ ਜੁੜ ਗਏ। ਕਿਤੇ ਇੱਥੇ ਲੋਕਲ ਬੀਡੀਪੀਓ ਬੈਠੂਗਾ, ਲੋਕਲ ਜਿਹੜੇ ਅਫਸਰ ਬੈਠਣਗੇ, ਤਾਂ ਆਪਣਾ ਸਰਪੰਚ ਜਾਣ, ਆਪਣੇ ਕੰਮ ਕਰਾਉਣ। ਚਾਰ ਲੇਨਿੰਗ, ਦਿਨ ਰਾਤ ਗੇੜੇ ਕੱਟ ਕੱਟ ਕੱਟ। ਕੋਈ ਇੱਕ ਮੇਰੇ ਤੋਂ ਪਹਿਲਾਂ ਕੋਈ ਇੱਕ ਬੰਦਾ ਦਿਖਾ ਦੇਵੇ ਚਿੱਠੀ ਵੀ ਕਦੀ ਲਿਖੀ ਹੋਵੇ ਕਿਸੇ ਨੇ ਚਾਰ ਲੇਨਿੰਗ। ਮੈਂ ਤੇ ਮੇਰੇ ਤੋਂ ਜਦੋਂ ਮਰਜ਼ੀ ਆ ਕੇ ਜਿੰਨ ਮਰਜ਼ੀ ਚੈੱਕ ਕਰ ਲਿਓ। ਕਰਦੇ ਕਰਦੇ ਹੁਣ ਅੱਜ ਨੰਗਲ ਵਾਲਾ ਅਪਰੂਵ ਹੋ ਗਿਆ, ਅਨੰਦਪੁਰ ਸਾਹਿਬ ਦੇ ਪਿੰਡਾਂ ਦੇ ਰਹਿ ਗਏ। 10-15 ਦਿਨ ਦੇ ਵਿੱਚ ਜਿਹੜੀ ਹੈ ਐਕੁਜੀਸ਼ਨ ਸ਼ੁਰੂ ਹੋ ਜਾਣੀ ਹੈ, ਲੋਕਾਂ ਦੀ ਜ਼ਮੀਨ ਐਕਵਾਇਰ ਹੋਣੀ ਸ਼ੁਰੂ ਹੋ ਜਾਣੀ ਹੈ ਤੇ ਨਾਲ ਹੀ ਫਿਰ ਸੜਕ ਦਾ ਕੰਮ ਵੀ ਸ਼ੁਰੂ ਹੋ ਜਾਊਗਾ। 20 ਪਿੰਡਾਂ ਨੂੰ ਵਾਟਰ ਸਪਲਾਈ, ਆਪਾਂ ਲੜੀ ਵਾਲੇ ਬੈਠੇ ਆ, ਭਬੌਰ ਸਾਹਿਬ, ਜਿਹੜੇ ਪਿੰਡ ਬਿਲਕੁਲ ਹੜ੍ਹਾਂ 'ਚ ਡੁੱਬਣ ਲਈ ਤਾਂ ਪਾਣੀ ਬਹੁਤ ਸੀ, ਪਰ ਪੀਣ ਨੂੰ ਪਾਣੀ ਨਹੀਂ ਸੀ ਉਹਨਾਂ ਨੂੰ। ਟੂਰਿਜ਼ਮ ਦੇ ਪ੍ਰੋਜੈਕਟ ਅਨੰਦਪੁਰ ਸਾਹਿਬ ਦੇ ਵਿੱਚ, ਅਨੰਦਪੁਰ ਸਾਹਿਬ ਨੂੰ ਜਾਂਦੇ ਰਸਤਿਆਂ ਦੇ ਉੱਤੇ ਬੋਰਡ ਲਾਣਾ। ਮੈਂ 3-4 ਮਹੀਨੇ ਲਈ ਟੂਰਿਜ਼ਮ ਮੰਤਰੀ ਰਿਹਾ ਸੀ। ਜੋ ਕੁਝ ਆਪਣੇ ਹਲਕੇ ਲਈ ਕਰ ਸਕਿਆ, ਜਿੰਨੇ ਪ੍ਰੋਜੈਕਟ, ਜੇ ਹਰ 2 ਕਿਲੋਮੀਟਰ ਤੇ ਦੇਖੋਗੇ ਅਨੰਦਪੁਰ ਸਾਹਿਬ ਨੂੰ ਜਿੰਨੇ ਰਸਤੇ ਜਾਂਦੇ ਆ ਬੋਰਡ ਲਵਾਏ ਇਤਿਹਾਸ ਲਿਖ ਕੇ। ਕੀਰਤਪੁਰ ਸਾਹਿਬ ਦੇ ਸੁੰਦਰੀਕਰਨ ਦਾ ਪ੍ਰੋਜੈਕਟ, ਕੀਰਤਪੁਰ ਸਾਹਿਬ ਦੇ ਵਿੱਚ ਵਾਟਰ ਸਪਲਾਈ, ਜਿਹੜੇ ਸਾਡੇ ਪਿੰਡ ਸੀ ਉਹਨਾਂ ਨੂੰ ਪਾਣੀ ਨਹੀਂ ਮਿਲਿਆ ਸੀ। ਐਦਾਂ ਹੀ ਸਾਡੇ ਪਿੰਡਾਂ ਨੂੰ ਨਹਿਰੀ ਪਾਣੀ, ਜਿੰਨੇ ਆ ਪਿੰਡ ਆ ਸਾਡੇ ਥਲੂ, ਜਿੰਦਬੜੀ, ਸਾਰੇ ਪਿੰਡਾਂ ਨੂੰ, ਸਾਡੇ ਪਿੰਡਾਂ ਨੂੰ, ਬਾਸੋਵਾਲ, ਮੰਗੇਵਾਲ, ਗੰਭੀਰਪੁਰ, ਇਹਨਾਂ ਨੂੰ ਨਹਿਰੀ ਪਾਣੀ। ਅਨਾਜ ਮੰਡੀਆਂ ਅਗੰਮਪੁਰ ਚ, ਸਾਡੇ ਕਿਸੇ ਵੀ ਹਲਕੇ 'ਚ ਇੱਕ ਵੀ ਦਾਣਾ ਮੰਡੀ ਐਦਾਂ ਦੀ ਨਹੀਂ ਸੀ ਜਿੱਥੇ ਸ਼ੈੱਡ ਸੀਗਾ। ਅਗੰਮਪੁਰ 'ਚ ਇੱਕ ਸ਼ੈੱਡ ਬਣਾਇਆ। ਮੈਂ ਸ਼ੈੱਡ ਦਾ ਉਦਘਾਟਨ ਕਰਨ ਗਿਆ, ਉੱਥੇ ਕਿਸਾਨ ਤੇ ਆੜਤੀਏ ਕਹਿੰਦੇ ਜੀ ਨਹੀਂ ਇੱਕ ਥੋੜਾ। ਮੈਂ ਕਿਹਾ ਇੱਕ ਹੋਰ ਚੱਕੋ, ਹੁਣ ਉੱਥੇ ਦੂਜਾ ਵੀ ਬਣ ਰਿਹਾ। ਐਦਾਂ ਹੀ ਸਾਡੀ ਹਾਜੀਪੁਰ ਸੂਰੇਵਾਲ ਵਾਲੀ ਮੰਡੀ 'ਚ ਅਸੀਂ ਛੋਟਾ ਕਿਸਾਨਾਂ ਦੇ ਸ਼ੈੱਡ, ਤਾਂ ਕਿ ਕਿਸਾਨ ਉੱਥੇ ਜ਼ਿਮੀਂਦਾਰ ਬੈਠ ਸਕਣ। ਐਦਾਂ ਹੀ ਨੰਗਲ ਮੰਡੀ ਦੇ ਵਿੱਚ, ਕੀਰਤਪੁਰ ਸਾਹਿਬ ਮੰਡੀ 'ਚ ਫਿਰ ਵੱਡਾ ਸ਼ੈੱਡ ਬਣਾ ਰਹੇ ਹਾਂ। ਜਿੱਥੇ ਇਹ ਕਰ ਰਹੇ ਹਾਂ, ਉੱਥੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹੁਣ ਤੁਹਾਨੂੰ ਮੈਂ ਦੱਸਦਾ, ਮੰਤਰੀ ਬਣ ਕੇ ਮੈਂ ਜੋ ਸਿੱਖਿਆ, ਜੇ ਕੋਈ ਪ੍ਰੋਜੈਕਟ ਪਾਸ ਕਰਾਉਣਾ ਨਾ, ਪਹਿਲਾਂ ਉਹਦਾ ਤੁਸੀਂ ਫਾਈਲਾਂ ਤੋਰੋ, ਫਿਰ ਉਹਦਾ ਐਸਟੀਮੇਟ ਲੱਗਦਾ, ਫਿਰ ਐਡਮਿਨਿਸਟ੍ਰੇਟਿਵ ਅਪਰੂਵਲ, ਫਿਰ ਬਜਟ, ਫਿਰ ਟੈਂਡਰ, ਫਿਰ ਟੈਂਡਰ ਦਾ ਜਿਹੜਾ ਹੈ ਕਿ ਕੋਈ ਕੌਣ ਆ ਕੇ ਪਾਉਂਦਾ, ਇਦਾਂ ਪੂਰਾ ਪ੍ਰਕਿਰਿਆ ਹੈ। ਕੋਈ ਕੰਮ ਜੇ ਮੈਂ ਸੋਚਾਂ ਐ ਐ ਨਹੀਂ ਹੁੰਦਾ। 1.5 ਤੋਂ 2 ਸਾਲ ਕਿਸੇ ਕੰਮ ਦੇ ਮਗਰ ਦੀਵਾਨੇ ਬਣ ਕੇ ਜਨੂਨੀ ਤਰੀਕੇ ਨਾਲ ਪੈਣਾ ਪੈਂਦਾ ਤਾਂ ਹੁੰਦਾ। ਆ ਨੰਗਲ ਵਾਲਾ ਫਲਾਈਓਵਰ।